ਨੌਜਵਾਨ ਘੱਟੋ ਘੱਟ ਬਾਈ ਜੀ 100 150 ਮੁੰਡਾ ਏ ਸਾਡੇ ਨਾਲ।
100 150 ਮੁੰਡਾ।
ਹਾਂਜੀ, ਜੰਗ ਮੁੰਡੇ ਆ ਸਾਰੇ। ਕੁਛ ਟਰਾਲੇ ਅਸੀਂ ਮਗਰ ਆ ਰਹੇ ਆ, ਕੁਛ ਅੱਗੇ ਲੰਘ ਗਏ। ਪੰਜ ਛੇ ਟਰਾਲੇ ਦੇ ਵਿੱਚੋਂ ਸਾਡੇ ਹੈਗੇ ਜੀ ਬੋਰੀਆਂ, ਮਤਲਬ ਗੱਟੇ ਭਰੇ ਵੇ ਆ ਸਾਡੇ।
ਮਿੱਟੀ ਦੇ ਭਰ ਕੇ ਲਿਆਏ?
ਹਾਂਜੀ, ਮਿੱਟੀ ਦੇ ਭਰ ਕੇ ਲੈ ਕੇ ਆਏ ਆ।
ਪਹਿਲਾਂ ਅਸੀਂ ਪਤਾ ਕਰਿਆ ਵੀ ਕਿਹੜੀ ਚੀਜ਼ ਦੀ ਲੋੜ ਆ, ਕਿਉਂਕਿ ਰਾਸ਼ਨ ਵਗੈਰਾ ਬਹੁਤ ਲੈ ਕੇ ਜਾ ਰਹੇ ਆ ਲੋਕ।
ਜਿਵੇਂ ਦਰਿਆ ਦਾ ਕਹਿੰਦੇ ਬੜਾ ਵਹਾਅ ਆ, ਲੱਗਦਾ ਮਾਰ ਦੋਗੇ ਬੰਨ ਦਰਿਆ ਨੂੰ?
ਮਾਰ ਦਿਆਂਗੇ ਬਈ, ਏਕਾ ਹੋਣਾ ਚਾਹੀਦਾ। ਦਰਿਆਵਾਂ ਨੂੰ ਅੱਗੇ ਬਥੇਰੇ ਲਾਏ ਆ ਬੰਨ, ਵੀ ਇਹ ਕਿੱਡੀ ਕੁ ਚੀਜ਼ ਆ ਨਾ।
ਲੱਗਦਾ ਜਿਹੜਾ ਕੰਮ ਬਾਈ ਸਰਕਾਰਾਂ ਦਾ ਕਰਨ ਵਾਲਾ ਸੀਗਾ, ਲੋਕਾਂ ਨੂੰ ਕਰਨਾ ਪੈ ਰਿਹਾ ਉਹ।
ਹਾਂ ਹਾਂ ਬਈ, ਸਰਕਾਰ ਤਾਂ ਤੈਨੂੰ ਪਤਾ ਵੀ ਖਤਮ ਵਾਲਾ ਕੰਮ ਹੀ ਹੋਇਆ ਪਿਆ ਹੁਣ ਬਈ। ਹਾਂ, ਪਿੰਡ 'ਚ ਤਾਂ ਕੋਈ ਵੜਨ ਨਹੀਂ ਦਿੰਦਾ ਇਹਨਾਂ ਨੂੰ।
ਮਾਰ ਦੋਗੇ ਬੰਨ ਦਰਿਆ ਨੂੰ?
ਮਾਰੇ ਆ ਬਾਈ, ਅੱਗੇ ਵੀ ਵੱਜਦੇ ਹੀ ਆ। ਬਾਜਾਂ ਵਾਲੀ ਦੀ ਕੌਮ ਆ ਇਹ, ਹਾਰਨ ਵਾਲੇ ਤਾਂ ਹੈ ਨਹੀਂ ਕਿ ਸਦਾ ਚੜ੍ਹਦੀ ਕਲਾ 'ਚ ਹੀ ਆ।
ਜਿਵੇਂ ਜਿਵੇਂ ਕਹਿੰਦੇ ਨੌਜਵਾਨ ਆ ਜਿਹੜੇ ਉਹ ਨਸ਼ੇੜੀ ਨੇ ਪੰਜਾਬ ਦੇ, ਜਾਂ ਇਹ ਕੰਮ ਨਹੀਂ ਕਰਦੇ, ਹੁਣ ਲੱਗਦਾ
ਸਾਹਮਣੇ ਵੇਖ ਲਓ ਬਾਈ ਜੀ, ਆਹ ਸਾਹਮਣੇ ਦਿਸੀ ਜਾਂਦਾ ਨਸ਼ੇੜੀ ਤਾਂ ਇਹਨਾਂ ਨੇ ਆਪ ਦਾ ਬਣਾਇਆ ਵਾ, ਸਾਨੂੰ ਦਾ ਬਣਾਇਆ ਵਾ ਨਸ਼ੇੜੀ। ਨਸ਼ੇੜੀ ਕਿੱਥੇ ਆ ਦੱਸੋ, ਕਿਹੜਾ ਕਿਹੜਾ ਨਸ਼ੇੜੀ ਇੱਥੇ ਹੈਗਾ?
ਮਤਲਬ ਅਸਲ ਲੋੜ ਕਹਿੰਦੇ ਤੂੰ ਬਾਅਦ ਚ ਆ, ਥੋੜੇ ਦਿਨਾਂ ਬਾਅਦ।
ਜ਼ਰੂਰ ਬਾਈ ਜੀ, ਉਦੋਂ ਵੀ ਆਵਾਂਗੇ, ਉਦੋਂ ਵੀ ਆਵਾਂਗੇ। ਹੁਣ ਅਸੀਂ ਆਪਦੇ ਗੂੜ੍ਹੀਆਂ ਰਿਸ਼ਤੇਦਾਰੀਆਂ ਪਾ ਚੱਲੇ, ਉਦੋਂ ਮੁੜ ਕੇ ਫਿਰ ਨਿਭਾਵਾਂਗੇ ਵੀਰੇ, ਭਰਾਵੀਂ ਨਿਭਾਵਾਂਗੇ ਸਾਰੇ।
ਕਿਸੇ ਦੇ ਟਰਾਲੇ ਆ ਜੀ, ਕਿਸੇ ਦਾ ਟਰੈਕਟਰ ਹੈਗਾ, ਕੋਈ ਬੰਦੇ ਜਿਹੜੇ ਨਹੀਂ ਸਾਧਨਾ ਉਹ ਆਪ ਨਾਲ ਆਏ ਆ ਵੀ ਅਸੀਂ ਲੱਦਾਂਗੇ ਲਾਹਾਂਗੇ, ਜਾਣੀ ਕਿ ਸਾਰੇ ਪਿੰਡ ਨੇ ਸਹਿਯੋਗ ਦਿੱਤਾ।
ਲੱਗਦਾ ਬਾਈ ਫਿਰ ਪੰਜਾਬ ਆ ਜਿਹੜਾ ਦਰਿਆਵਾਂ ਨੂੰ ਵੀ ਬੰਨ ਮਾਰ ਦਿੰਦਾ?
ਮਾਰ ਦੇਣਗੇ ਜੀ, ਇੱਕ ਆਉਣਾ ਚਾਹੀਦਾ, ਵੱਜ ਜੂ ਬੰਨ ਵੱਜਣ ਨੂੰ ਕਿੱਡੀ ਗੱਲ ਹੈ।
ਕਿਹੜਾ ਪਿੰਡ ਆ ਬਾਈ ਜੀ ਆਪਣਾ?
ਭਗਤਾ ਭਾਈ ਕੇ।
ਭਗਤਾ ਭਾਈ ਕਾ।
ਹਾਂਜੀ।
ਬਾਈ ਕਿੱਥੇ ਚੱਲੇ ਹੋ ਆ ਜਿਹੜੀ ਮਿੱਟੀ ਸਾਰੀ ਲੈ ਕੇ?
ਹਰੀਕੇ ਬੰਨ ਤੇ ਚੱਲੇ ਹਾਂ।
ਹਰੀਕੇ ਚੱਲੇ ਹੋ।
ਹਾਂਜੀ।
ਕਿੰਨੀਆਂ ਟਰਾਲੀਆਂ ਮਿੱਟੀ ਦੀਆਂ ਲੈ ਕੇ ਆ ਰਹੇ ਹੋ?
ਆਪਣੇ ਕੋਲ ਹੈਗਾ ਜੀ 20 ਟਰਾਲੀਆਂ, ਕੁਛ ਤਾਂ ਊਂ ਆ ਜੀ ਟਰਾਲੀਆਂ ਮਿੱਟੀ ਦੀਆਂ, ਕੁਛ ਗੱਟੇ ਭਰੇ ਪਏ ਆ ਜੀ।
ਇਹ ਗੱਟੇ ਭਰ ਕੇ ਲਿਆਏ ਹੋ?
ਭਰ ਕੇ ਲਿਆਈ ਜੀ ਗੱਟੇ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਦਰਿਆਈ ਏਰੀਏ ਦੇ ਵਿੱਚ ਹੜ੍ਹ ਆਏ ਹੋਏ ਆ, ਜਿੱਥੇ ਜਿੱਥੇ ਬਾਰਡਰ ਹੈ ਜਾਂ ਜਿੱਥੇ ਜਿੱਥੋਂ ਦਰਿਆ ਲੰਘਦੇ ਉੱਥੇ ਪਾਣੀ ਇਹ ਪਿੰਡਾਂ ਵਿੱਚ ਦਾਖਲ ਹੋ ਰਿਹਾ। ਤਾਂ ਉੱਥੇ ਹੀ ਸਰਕਾਰ ਦੇ ਵੱਲੋਂ ਹਾਲੇ ਕੁਝ ਕੀਤਾ ਜਾਂ ਨਹੀਂ ਉਹ ਬਾਅਦ ਦੀ ਗੱਲ ਹੈ, ਪਰ ਜਿਹੜੇ ਲੋਕ ਨੇ ਉਹ ਦਰਿਆਵਾਂ ਨੂੰ ਬੰਨ ਮਾਰਨ ਤੁਰ ਪਏ ਨੇ। ਸਾਡੇ ਪਿੱਛੇ ਟਰਾਲੀ ਦੇਖ ਰਹੇ ਹੋ ਕਿ ਜਿਹੜੀ ਮਿੱਟੀ ਦੇ ਗੱਟਿਆਂ ਦੇ ਨਾਲ ਭਰੀ ਹੈ। ਇਹ ਇੱਕ ਨਹੀਂ, ਇਹ ਕਈ ਟਰਾਲੀਆਂ ਨੇ, ਮਗਰ ਬੜੀ ਲੰਬੀ ਲਾਈਨ ਆ। ਅਸੀਂ ਲਗਾਤਾਰ 15-20 ਟਰਾਲੀਆਂ ਖੁਦ ਟਪਾਤੀਆਂ, ਅੱਗੇ ਪਤਾ ਨਹੀਂ ਕਿੰਨੀਆਂ ਨੇ। ਤਾਂ ਇਹਨਾਂ ਦਾ ਕਹਿਣਾ ਕਿ ਅਸੀਂ ਦਰਿਆ ਨੂੰ ਜਿਹੜਾ ਬੰਨ ਮਾਰਨ ਚੱਲੇ ਆ। ਗੱਲਬਾਤ ਕਰ ਲੈਂਦੇ ਆ ਬਾਈਆਂ ਦੇ ਨਾਲ। ਬਾਈ ਕਿਹੜਾ ਪਿੰਡ ਆ ਬਾਈ ਜੀ ਆਪਣਾ?
ਭਗਤਾ ਭਾਈ ਕੇ।
ਭਗਤਾ ਭਾਈ ਕਾ।
ਹਾਂਜੀ।
ਬਾਈ ਕਿੱਥੇ ਚੱਲੇ ਹੋ ਆ ਜਿਹੜੀ ਮਿੱਟੀ ਸਾਰੀ ਲੈ ਕੇ?
ਹਰੀਕੇ ਬੰਨ ਤੇ ਚੱਲੇ ਹਾਂ।
ਹਰੀਕੇ ਚੱਲੇ ਹੋ।
ਹਾਂਜੀ ਹਾਂਜੀ।
ਬੰਨ ਮਾਰਨ ਚੱਲੇ ਹੋ ਦਰਿਆ ਨੂੰ?
ਹਾਂਜੀ ਹਾਂਜੀ, ਦਰਿਆ।
ਹਾਂ, ਕਦੋਂ ਬਾਈ ਪਤਾ ਲੱਗਿਆ ਤੁਹਾਨੂੰ ਤੇ ਕਦੋਂ ਤਿਆਰੀ ਕੀਤੀ ਸੀਗੀ?
ਇਹ ਸਾਨੂੰ ਤਾਂ ਬਹੁਤ ਦਿਨਾਂ ਦਾ ਪਤਾ ਹੀ, ਤਿਆਰੀ ਤਾਂ ਊਂ ਅਸੀਂ ਕੱਲ੍ਹ ਦੇ ਲੱਗੇ ਹੋਏ ਆ ਜੀ, ਇੱਥੇ ਹਰੀਕੇ ਪੱਤਣ ਜਾ ਰਹੇ ਹਾਂ।
ਜੀ।
ਹਾਂਜੀ।
ਕਿੰਨੀਆਂ ਟਰਾਲੀਆਂ ਮਿੱਟੀ ਦੀਆਂ ਲੈ ਕੇ ਆ ਰਹੇ ਹੋ?
ਆਪਣੇ ਕੋਲ ਹੈਗਾ ਜੀ 20 ਟਰਾਲੀਆਂ।
20 ਟਰਾਲੀਆਂ।
ਹਾਂਜੀ।
ਜਾ ਕੇ ਬੰਨ ਮਾਰ ਦੇਣਾ ਫਿਰ?
ਹਾਂਜੀ, ਬੰਨ ਇਹ ਆਪਣੀਆਂ ਨਾ ਕੁਛ ਤਾਂ ਊਂ ਆ ਜੀ ਟਰਾਲੀਆਂ ਮਿੱਟੀ ਦੀਆਂ, ਕੁਛ ਗੱਟੇ ਭਰੇ ਪਏ ਆ ਜੀ।
ਜੀ। ਇਹ ਗੱਟੇ ਭਰ ਕੇ ਲਿਆਏ ਹੋ?
ਭਰ ਕੇ ਲਿਆਈ ਜੀ ਗੱਟੇ।
ਜਾ ਕੇ ਬੰਨ ਹੀ ਮਾਰਨਾ ਸਿੱਧਾ?
ਹਾਂਜੀ।
ਹਾਂ, ਗੱਲਬਾਤ ਹੋਈ ਉੱਥੇ ਲੋਕਾਂ ਦੇ ਨਾਲ? ਕਿਹੜੇ ਪਿੰਡ ਜਾ ਰਹੇ ਹੋ?
ਅਸੀਂ ਹਰੀਕੇ ਜਾਣਾ, ਉੱਥੇ ਮੁੰਡਾ ਹੈਗਾ ਜੀ ਭਗਤੋਂ, ਉਹਨੇ ਸਾਨੂੰ ਸੱਦਿਆ ਜੀ ਉੱਥੇ ਬੰਨ ਤੇ।
ਕਮਜ਼ੋਰ ਆ ਬੰਨ ਕਹਿੰਦੇ ਉੱਥੇ?
ਹਾਂਜੀ।
ਉੱਥੇ ਲੋੜ ਹੈ ਮਿੱਟੀ ਦੀ।
ਹਾਂਜੀ।
ਹਾਂ, ਜਿਵੇਂ ਬਾਈ ਲਗਾਤਾਰ ਆ ਕੇ ਰਾਸ਼ਨ ਵਗੈਰਾ ਵੀ ਕਾਫੀ ਜਾ ਰਿਹਾ, ਫਿਰ ਮਿੱਟੀ ਦਾ ਤੁਹਾਡੇ ਮਨ 'ਚ ਕਿਵੇਂ ਵੀ ਮਿੱਟੀ ਲੈ ਕੇ ਚੱਲੀਏ ਉੱਥੇ?
ਉੱਥੇ ਜ਼ਿਆਦਾ ਮਿੱਟੀ ਦੀ ਲੋੜ ਆਈ, ਬੰਨ ਹੋਰ ਖੁਰੀ ਜਾਂਦੇ ਆ ਜ਼ਿਆਦਾ। ਹਾਂਜੀ ਹਾਂਜੀ।
ਖੁਰੀ ਜਾਂਦੇ ਆ। ਬਿਲਕੁਲ। ਬਾਈ ਕਿੰਨਾ ਪਿੰਡ ਵੱਲੋਂ ਸਹਿਯੋਗ ਕਿੰਨਾ ਕੁ ਦਿੱਤਾ ਗਿਆ ਜਦੋਂ ਤੁਸੀਂ ਕਿਹਾ ਕਿ ਉੱਥੇ ਜਾਣਾ?
ਕਿਵੇਂ?
ਪਿੰਡ ਵੱਲੋਂ ਕਿੰਨਾ ਕੁ ਸਹਿਯੋਗ ਦਿੱਤਾ ਗਿਆ ਜਦੋਂ ਕਿਹਾ?
ਬਹੁਤ ਜ਼ਿਆਦਾ ਜੀ, ਘਰ ਘਰ ਨੇ ਸਹਿਯੋਗ ਦਿੱਤਾ ਜੀ।
ਹੂੰ
ਹਾਂਜੀ, ਬਹੁਤ ਜ਼ਿਆਦਾ, ਕੋਈ ਜਿੰਨੇ ਜੋਗਾ ਹੈਗਾ ਸਭ ਨੇ ਸਹਿਯੋਗ ਦਿੱਤਾ ਜੀ।
ਹੂੰ
ਹਾਂਜੀ, ਕਿਸੇ ਦੇ ਟਰਾਲੇ ਆ ਜੀ, ਕਿਸੇ ਦਾ ਟਰੈਕਟ ਹੈਗਾ, ਕੋਈ ਬੰਦੇ ਜਿਹੜੇ ਨਹੀਂ ਸਾਧਨਾ ਉਹ ਆਪ ਨਾਲ ਆਏ ਆ ਵੀ ਅਸੀਂ ਲੱਦਾਂਗੇ ਲਾਹਾਂਗੇ, ਜਾਣੀ ਕਿ ਸਾਰੇ ਪਿੰਡ ਨੇ ਸਹਿਯੋਗ ਦਿੱਤਾ ਹੈ।
ਹਾਂ ਹਾਂ, ਸਾਰਿਆਂ ਨੇ ਦਿੱਤਾ ਸਹਿਯੋਗ।
ਹਾਂਜੀ ਹਾਂ, ਬਹੁਤ ਵੱਧ ਚੜ੍ਹ ਕੇ ਸਭ ਨੇ
ਲੱਗਦਾ ਬਾਈ ਫਿਰ ਪੰਜਾਬ ਆ ਜਿਹੜਾ ਦਰਿਆਵਾਂ ਨੂੰ ਵੀ ਬੰਨ ਮਾਰ ਦਿੰਦਾ।
ਮਾਰ ਦੇਣਗੇ ਜੀ, ਏਕਾ ਹੋਣਾ ਚਾਹੀਦਾ, ਵੱਜ ਜੂ ਬੰਨ ਵੱਜਣ ਨੂੰ ਕਿੱਡੀ ਗੱਲ ਹੈ। ਸਭ ਦਾ ਏਕਾ ਹੋਵੇ, ਸਾਰੇ ਮਿਲ ਜੁਲ ਕੇ ਤੁਰਨ, ਪਿੰਡਾਂ ਚੋਂ ਬਾਹਰ ਨਿਕਲਣ, ਹਾਂ ਸਾਰਾ ਕੁਝ ਹੋ ਜਾਂਦਾ ਜੀ।
ਜੀ।
ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ ਸੱਚੇ ਪਾਤਸ਼ਾਹ ਦੀ, ਸਭ ਕੁਝ ਹੋ ਜੂਗਾ।
ਜਿਵੇਂ ਐਡੀ ਮੁਸੀਬਤ ਪਈ ਹੈ, ਪੰਜਾਬ ਲੱਗਦਾ ਵੀ ਨਿਕਲ ਜੂ ਬਾਹਰ ਇਹਦੇ
ਹਾਂਜੀ, ਨਿਕਲ ਜੂਗਾ, ਨਿਕਲ ਜੂ, ਹੌਸਲੇ ਬੁਲੰਦ ਆ ਪੰਜਾਬ ਦੇ ਜੀ, ਕੁਛ ਨਹੀਂ ਹੁੰਦਾ ਗਾ, ਨਹੀਂ ਡੋਲਦੇ।
ਜੀ। ਬਿਲਕੁਲ। ਬਾਈ ਤੁਹਾਡਾ, ਤੁਸੀਂ ਭਗਤੇ ਆਏ ਹੋ?
ਹਾਂਜੀ ਬਾਈ, ਭਗਤੀ ਆਏ ਆ।
ਅੱਛਾ, ਕਦੋਂ ਪਤਾ ਲੱਗਿਆ ਵੀ ਹਾਂ ਆਪਾਂ ਮਿੱਟੀ ਲੈ ਕੇ ਜਾਣਾ ਤੇ ਫਿਰ ਕੀ ਤਿਆਰੀਆਂ ਖਿੱਚੀਆਂ?
ਮਿੱਟੀ ਬਈ ਸਾਡੇ ਸਾਰੇ ਪਿੰਡ ਦੀ ਕਮੇਟੀ ਦਾ ਫੈਸਲਾ ਸੀਗਾ।
ਹੂੰ
ਉਹਨਾਂ ਨੇ ਜਿੱਦਾਂ ਪਲਾਨ ਬਣਾਇਆ, ਜਿੱਦਾਂ ਉਹਨਾਂ ਨੇ ਕਿਹਾ ਸੀ ਉੱਦਾਂ ਮਿੱਟੀ ਦੀ ਸੇਵਾ ਕਰਨ ਲਈ ਤਿਆਰ ਹੋ ਗਏ।
ਜੀ
ਪਹਿਲਾਂ ਅਸੀਂ ਪਤਾ ਕਰਿਆ ਵੀ ਕਿਹੜੀ ਚੀਜ਼ ਦੀ ਲੋੜ ਆ, ਕਿਉਂਕਿ ਰਾਸ਼ਨ ਵਗੈਰਾ ਬਹੁਤ ਲੈ ਕੇ ਜਾ ਰਹੇ ਆ ਲੋਕ, ਵੀ ਕਿਉਂ ਬੰਨ ਬੁੰਨ ਲਾਉਣੇ ਆ, ਤੇ ਉਸ ਕਰਕੇ ਮਿੱਟੀ ਦੀ ਜ਼ਿਆਦਾ ਜ਼ਰੂਰਤ ਸੀ।
ਜੀ,
ਇਸ ਕਰਕੇ ਸਾਡੇ ਪਿੰਡੋਂ ਤਕਰੀਬਨ 25 ਤੋਂ 30 ਟਰੈਕਟਰ ਆ ਰਹੇ ਆ ਮਗਰ ਤੇ ਕੁਛ ਅੱਗੇ ਲੰਘ ਗਏ, ਵੀ ਸਾਰੇ ਇੱਕੇ ਨੇ ਚੱਲੇ ਆ।
ਠੀਕ ਹੈ। ਆ ਗੱਟੇ ਵੀ ਭਰ ਕੇ ਲੈ ਆਏ ਹੋ ਵੀ ਜਾ ਕੇ ਬੰਨ ਹੀ ਮਾਰਦਾ ਸਿੱਧਾ?
ਹਾਂ ਬਾਈ, ਹਾਂ ਗੱਟੇ ਹੀ ਭਰ ਕੇ ਲਿਆਏ ਆ ਤੇ ਉੱਦਾਂ ਹੀ ਮਿੱਟੀ ਪਾ ਕੇ ਲਿਆਏ ਆ ਬਈ।
ਹੂੰ
ਜੇ ਗੱਟਿਆਂ ਦੀ ਪਹਿਲਾਂ ਗੱਟੇ ਲਾ ਦੇਣਗੇ, ਬਾਕੀ ਉੱਥੇ ਆ ਕੇ ਗੱਟੇ ਭਰਾਏ, ਖਾਲੀ ਗੱਟੇ ਨਾਲ ਹੈਗੇ ਸਾਡੇ ਕੋਲ।
ਅੱਛਾ, ਉਹ ਵੀ ਨਾਲ ਲੈ ਕੇ ਆਏ ਹੋ।
ਹਾਂਜੀ ਬਾਈ।
ਕਿੰਨੇ ਨੌਜਵਾਨ ਕਿੰਨੇ ਆਏ ਪਿੰਡੋਂ ਸਾਰੇ, ਕੁੱਲ ਬੰਦੇ ਕਿੰਨੇ?
ਨੌਜਵਾਨ ਬਾਈ ਹੋਣਗੇ 60-70।
60-70 ਜਾਣੇ।
ਹਾਂਜੀ ਬਾਈ, ਮਗਰ ਆਉਂਦੇ ਨਾ ਟਰੈਕਟਰਾਂ ਦੇ, 30 ਦਾ ਟਰੈਕਟਰ ਹੀ ਆ, ਤੇ ਬਾਕੀ ਹੋਰ ਹੈਗੇ ਆ ਬੰਦੇ ਸਿਆਣੇ ਬਜ਼ੁਰਗ ਹੈਗੇ ਆ।
ਹੂੰ ਹੂੰ ਜਿਵੇਂ ਦਰਿਆ ਦਾ ਕਹਿੰਦੇ ਬੜਾ ਵਹਾਅ ਆ, ਲੱਗਦਾ ਮਾਰ ਦਿਓਗੇ ਬੰਨ ਦਰਿਆ ਨੂੰ?
ਮਾਰ ਦਿਆਂਗੇ ਬਾਈ, ਏਕਾ ਹੋਣਾ ਚਾਹੀਦਾ, ਏਕੇ ਤੋਂ ਬਿਨਾਂ ਕੁਛ ਨਹੀਂ।
ਹਾਂ
ਦਰਿਆਵਾਂ ਨੂੰ ਅੱਗੇ ਬਥੇਰੇ ਲਾਏ ਆ ਬੰਨ, ਇਹ ਕਿੱਡੀ ਕੁ ਚੀਜ਼ ਆ ਨਾ, ਬਸ ਬੰਦਾ ਹੌਸਲਾ ਨਾ ਛੱਡੇ ਤੇ ਸਾਰਾ ਕੁਝ ਹੀ ਹੋ ਜਾਂਦਾ।
ਹੂੰ ਬਿਲਕੁਲ ਜੀ। ਤਾਂ
ਜਿਵੇਂ ਸਾਡਾ ਬੰਦਾ ਉਹ ਮੁਲਾਜ਼ਮ ਆ ਗਿਆ, ਸਪੈਸ਼ਲ ਆਇਆ, ਤੇ ਤਾਂ ਇਹ ਸਾਰੇ ਪਿੰਡ ਦੇ ਨੌਜਵਾਨ ਤੁਰੇ ਵੇ ਆ।
ਠੀਕ ਹੈ, ਮੁਲਾਜ਼ਮ ਆ ਬਾਈ ਉਹ।
ਹਾਂ ਬਾਈ।
ਠੀਕ ਹੈ, ਤਾਂ ਤਸਵੀਰ ਦਿਖਾ ਦਿੰਦੇ ਕਿ ਜਿਹੜੇ ਟਰੈਕਟਰ ਨੇ, ਟਰਾਲੀਆਂ ਨੇ, ਉਹ ਮਿੱਟੀ ਦੀਆਂ ਭਰੀਆਂ ਨੇ, ਗੱਟੇ ਭਰ ਕੇ ਲਏ ਨਾਲ, ਕਹਿੰਦੇ ਮਿੱਟੀ ਵੈਸੇ ਵੀ ਲਏ ਆ। ਲੱਗਦਾ ਬਾਈ ਮਾਰ ਦੋਗੇ ਬੰਨ ਦਰਿਆ ਨੂੰ ਜਾ ਕੇ?
ਹਾਂਜੀ, ਜ਼ਰੂਰ ਜੀ, ਜ਼ਰੂਰ ਮਾਰਾਂਗੇ ਜੀ।
ਹੈਂ, ਮੈਂ ਕਹਿੰਦੇ ਪਾਣੀ ਬੜਾ ਤੇਜ਼ ਹੈ ਦਰਿਆ ਦਾ ਤਾਂ।
ਕੋਈ ਚੱਕਰ ਨਹੀਂ ਜੀ, ਜੱਟਾਂ ਕੋਲੋਂ ਵੀ ਕੋਈ ਰੁਕਿਆ ਗਿਆ ਕੰਮ ਜੀ?
ਹੈਂ,
ਜੱਟਾਂ ਕੋਲੋਂ ਕੋਈ ਕੰਮ ਰੁਕਿਆ ਗਿਆ? ਮੈਂ ਕਿਹਾ।
ਹਾਂ, ਚੱਕਵੇਂ ਕੰਮ ਹੈ।
ਹਾਂਜੀ ਹਾਂਜੀ।
ਨੌਜਵਾਨ ਲੈ ਕੇ ਆਏ ਹੋ ਸਾਰੇ ਪਿੰਡੋਂ?
ਹਾਂਜੀ ਹਾਂਜੀ, ਬਹੁਤ ਹੀ ਮਗਰ ਸੇਵਾਦਾਰ ਬਹੁਤ ਟਰੈਕਟਰ ਆਈ ਜਾਂਦੇ ਆਪਣੇ ਪਿੱਛੇ ਜੀ।
ਹੂੰ
ਹਾਂਜੀ।
ਬਾਈ ਕਿਵੇਂ ਦੇਖਦੇ ਹੋ ਉੱਥੇ ਮਿੱਟੀ ਦੀ ਲੋੜ ਸੀਗੀ ਕਾਫੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜ਼ਰੂਰਤ ਆ ਜੀ ਮਿੱਟੀ ਦੀ ਉੱਥੇ।
ਹਾਂ ਹਾਂ,
ਆਪਾਂ 20 ਟਰਾਲੇ ਲਏ ਆ ਭਗਤੇ ਭਾਈ ਤੋਂ।
20 ਟਰਾਲੇ ਲੈ ਗਏ।
ਹਾਂ, ਟਰਾਲੇ 4-5 ਟਰਾਲੇ ਤਾਂ ਆਪਣੇ ਬੋਰੀਆਂ ਨਾਲ ਭਰੇ ਪਏ ਆ ਜੀ।
ਹੂੰ
ਹਾਂ, ਦੂਜੀ ਆਪਣੇ ਟਰਾਲੇ ਮਿੱਟੀ ਦੇ ਭਰੇ ਪਏ ਆ।
ਜੀ।
ਹਾਂ, ਉੱਥੇ ਮੂਹਰੇ ਆਪਣੇ ਭਗਤ ਮੁੰਡਾ ਸੀਗਾ ਉਹ।
ਲੱਗਦਾ ਜਿਹੜਾ ਕੰਮ ਬਾਈ ਸਰਕਾਰਾਂ ਦਾ ਕਰਨ ਵਾਲਾ ਸੀਗਾ, ਲੋਕਾਂ ਨੂੰ ਕਰਨਾ ਪੈ ਰਿਹਾ ਉਹ।
ਹਾਂ ਹਾਂ ਬਈ, ਸਰਕਾਰ ਤਾਂ ਤੈਨੂੰ ਪਤਾ ਵੀ ਖਤਮ ਵਾਲਾ ਕੰਮ ਹੀ ਹੋਇਆ ਪਿਆ ਹੁਣ ਬਈ। ਹਾਂ, ਪਿੰਡ 'ਚ ਤਾਂ ਕੋਈ ਵੜਨ ਨਹੀਂ ਦਿੰਦਾ ਇਹਨਾਂ ਨੂੰ।
ਹਾਂ, ਕੱਲ ਕੇਜਰੀਵਾਲ ਵੀ ਆਏ ਸੀ ਕਹਿੰਦੇ ਸੇਵਾ ਕਰਨ।
ਹਾਂ, ਹਾਂ, ਕਹਿੰਦੇ ਸੀਗੇ ਆਇਆ ਬਈ।
ਹਾਂ
ਹਾਂ, ਸਰਕਾਰ ਦੇ ਤਾਂ ਬਹੁਤ ਮਾੜੇ ਹਾਲਾਤ ਆ ਬਈ। ਹਾਂ, ਹੁਣ ਪਤਾ ਹੀ ਲੱਗੀ ਜਾਂਦਾ ਆਪਾਂ ਨੂੰ।
ਮਤਲਬ ਲੋਕ ਹੀ ਖੜੇ ਆ ਲੋਕਾਂ ਦੇ ਨਾਲ।
ਹਾਂ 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 ਹਾਂ।
ਮੈਂ ਗੱਲਬਾਤ ਹੋਰ ਵੀ ਕਰਦੇ ਹਾਂ। ਲਗਾਤਾਰ ਦੇਖ ਸਕਦੇ ਹੋ ਕਿ ਲਾਈਨ ਆ ਜਿਹੜੀ ਟਰੈਕਟਰ ਟਰਾਲਿਆਂ ਦੀ ਉਹ ਇੱਥੇ ਬਣੀ ਹੋਈ ਹੈ। ਉਹਨਾਂ ਨੇ ਜਾ ਕੇ ਕਹਿੰਦੇ ਕਿ ਅਸੀਂ ਬੰਨ ਮਾਰਨਾ ਹੈ। ਅਖੀਰ ਦੇ ਵਿੱਚ ਦੇਖ ਸਕਦੇ ਹੋ ਕਿ ਲਗਾਤਾਰ ਤੁਹਾਨੂੰ ਮਿੱਟੀ ਹੀ ਮਿੱਟੀ ਨਜ਼ਰ ਆਊਗੀ, ਲੰਬੀਆਂ ਲਾਈਨਾਂ ਨੇ ਜਾ ਕੇ ਕਹਿੰਦੇ ਆ ਕਿ ਅਸੀਂ ਬੰਨ ਮਾਰ ਦੇਣਾ। ਬਾਈ ਪਰ ਬੰਨ ਮਾਰਨਾ ਜਾ ਕੇ ਉੱਥੇ
ਬਾਈ ਮਿੱਟੀ ਲੈ ਕੇ ਜਾਂਦੇ ਆ ਉੱਥੇ ਬੰਨ ਤੇ, ਜਿਵੇਂ ਪਾਣੀ ਵਧੀ ਜਾਂਦਾ ਮਗਰੋਂ, ਉਸ ਹਿਸਾਬ ਨਾਲ ਉਹ ਕਹਿੰਦੇ ਵੀ ਮਿੱਟੀ ਲੈ ਕੇ ਆਓ, ਮਿੱਟੀ ਦੀ ਬਹੁਤ ਜ਼ਰੂਰਤ ਆ।
ਜੀ। ਹੂੰ ਜੀ ਹਾਂ,
ਉੱਥੇ ਗੱਟੇ ਭਰਨਗੇ, ਗੱਟੇ ਭਰ ਕੇ ਜਿੱਥੇ ਵੀ ਲੋੜ ਪਈ ਉਹਨਾਂ ਨੂੰ ਲਾ ਦੇਣਗੇ।
ਮਾਰ ਦੋਗੇ ਬੰਨ ਦਰਿਆ ਨੂੰ?
ਮਾਰੇ ਆ ਬਾਈ, ਅੱਗੇ ਵੀ ਵੱਜਦੇ ਹੀ ਆ, ਬਾਜਾਂ ਵਾਲੀ ਦੀ ਕੌਮ ਆ ਇਹ, ਹਾਰਨ ਵਾਲੇ ਤਾਂ ਹੈ ਨਹੀਂ ਕਿ ਸਦਾ ਚੜ੍ਹਦੀ ਕਲਾ 'ਚ ਹੀ ਆ।
ਹਾਂ
ਜਦੋਂ ਵੀਰੇ ਉਹ ਕਲਗੀਆਂ ਵਾਲੇ ਦੀ ਮਿਹਰ ਹੋ ਗਈ ਨਾ, ਫਿਰ ਤਾਂ ਵੱਡੇ ਵੱਡੇ ਦਰਿਆਵਾਂ ਨੂੰ ਬੰਨ ਲੱਗ ਜਾਂਦੇ ਆ।
ਜੀ। ਹਾਂ, ਮਤਲਬ ਪੰਜਾਬ ਦਰਿਆਵਾਂ ਨੂੰ ਵੀ ਬੰਨ ਮਾਰ ਦਿੰਦਾ ਕਹਿੰਦੇ।
ਇਹ ਕਿਹੜੀ ਚੀਜ਼ ਆ? ਮਾਰ ਸਕਦੇ ਵੀਰੇ, ਕੋਈ ਸ਼ੱਕ ਨਹੀਂ ਵਿੱਚ, ਪਰ ਮਿਹਰ ਹੋਣੀ ਚਾਹੀਦੀ ਹੈ ਕਲਗੀਆਂ ਵਾਲੇ ਦੀ।
ਹੂੰ ਬਿਲਕੁਲ। ਭਗਤੇ ਤੋਂ ਆਏ ਹੋ?
ਹਾਂਜੀ, ਭਗਤਾ ਭਾਈ ਕਾ ਜਿਹੜਾ
ਹਾਂਜੀ, ਭਗਤੇ ਭਾਈ ਤੋਂ ਜੀ।
ਜੀ। ਕਿਹੜੇ ਬੰਨ ਤੇ ਚੱਲੇ ਹੋ ਬਾਈ?
ਹਰੀ ਕਾਲੇ ਤੇ ਵੀਰੇ।
ਹਰੀ ਕਲਾਂ ਤੇ ਚੱਲੇ ਹੋ।
ਹਾਂਜੀ,
ਹਾਲਾਤ ਬੜੇ ਮਾੜੇ ਨੇ ਕਹਿੰਦੇ ਉੱਥੇ।
ਬਹੁਤ ਮਾੜੇ ਹਾਲਾਤ ਆ ਵੀਰੇ।
ਹੂੰ
ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਵੀ ਜਿੰਨਾ ਵੱਧ ਤੋਂ ਵੱਧ ਸਾਥ ਦਿੱਤਾ ਜਾਂਦਾ, ਸਾਥ ਦੇਣ ਦੀ ਜ਼ਰੂਰਤ ਆ, ਕਿਉਂਕਿ ਪੰਜਾਬੀ ਦਾ ਤੁਹਾਨੂੰ ਪਤਾ ਵੀ ਪੰਜਾਬ ਤੋਂ ਬਾਹਰ ਵੀ ਜਿੱਥੇ ਵੀ ਕਿਤੇ ਹੜ੍ਹ ਆਉਂਦਾ ਹੈਗਾ ਲੰਗਰ ਲਾ ਦਿੰਦੇ ਆ।
ਜੀ। ਹੂੰ ਜੀ ਬਿਲਕੁਲ।
ਇਹ ਤਾਂ ਫੇਰ ਖੁਦ ਸਾਡਾ ਪੰਜਾਬ ਆ, ਸਾਡਾ ਹੱਕ ਬਣਦਾ ਨਾ।
ਹੂੰ ਹੂੰ
ਸਰਕਾਰਾਂ ਨੇ ਕੁਛ ਨਹੀਂ ਕਰਨਾ।
ਲੱਗਦਾ ਨਹੀਂ ਇਹ ਕੰਮ ਸਰਕਾਰਾਂ ਦਾ ਕਰਨ ਵਾਲਾ ਜਿਹੜਾ ਆਪਾਂ ਨੂੰ ਖੁਦ ਕਰਨਾ ਪੈ ਰਿਹਾ ਹੁਣ?
ਇਹ ਤਾਂ ਵੀਰੇ ਹਰ ਵਾਰ ਹੀ ਆ, ਸਰਕਾਰਾਂ ਦਾ ਇੱਕ ਬਸ ਨਾਂ ਹੀ ਆ।
ਹਾਂ
ਸਾਰੇ ਪੰਜਾਬ ਦੇ ਜਿੰਨੇ ਲੋਕ ਆ ਆਪ ਖੁਦ ਆਪ ਇੱਕ ਦੂਜੇ ਦਾ ਸਾਥ ਦੇ ਕੇ ਕਰੀ ਜਾਂਦੇ ਆ।
ਹੂੰ
ਮਿੱਟੀ ਲਈ ਜਾਂਦਾ ਕੋਈ, ਰਾਸ਼ਨ ਲਈ ਜਾਂਦਾ ਕੋਈ, ਹਰਾ ਚਾਰਾ ਲਈ ਜਾਂਦਾ, ਤੇ ਪਰ ਪੰਜਾਬ ਨਾਲ ਨਹੀਂ ਖੜਦਾ ਕੋਈ।
ਜੀ।
ਹਰ
ਕੋਈ ਨਹੀਂ ਖੜਦਾ
ਇਹ
ਵੀਰ ਵੀਰੇ ਇੱਥੇ ਤਣੋ ਮਣੋ ਆਈ ਜਾਂਦਾਗਾ, ਦਿਲੋਂ ਆਉਂਦਾ ਜਿਹੜਾ ਆਉਂਦਾ, ਕੋਈ
ਜੀ।
ਦਿਲੋਂ ਆਉਂਦਾ ਹਰ ਇੱਕ।
ਕੋਈ ਫਾਰਮੈਲਿਟੀ ਪੂਰੀ ਨਹੀਂ ਕਰਦਾ।
ਕੱਲ ਕਹਿੰਦੇ ਕੇਜਰੀਵਾਲ ਵੀ ਆਇਆ ਸੀ ਉੱਥੇ ਸੇਵਾ ਕਰਨ, ਕੀ ਕਰ ਗਿਆ?
ਇਹ ਤਾਂ ਬਾਈ ਯਾਰ ਇਹਨਾਂ ਦੇ ਸਿਆਸਤੀ ਲੋਕ ਆ ਇਹ ਤਾਂ ਵੋਟਾਂ ਦੀ ਖਾਤਰ ਬਹੁਤ ਕੁਝ ਕਰਨਗੇ।
ਹਾਂ
ਹੁਣ ਕਿਸ਼ਤੀਆਂ 'ਚ ਬਹਿ ਕੇ ਫੋਟੋਆਂ ਵੀ ਖਿਚਾਉਣਗੇ ਆ ਕੇ, ਕੰਮ ਸਰਕਾਰਾਂ ਦਾ ਕਰੀ ਲੋਕ ਜਾਂਦੇ ਆ।
ਹੂੰ ਹੂੰ ਬਿਲਕੁਲ। ਪਰ ਕੀ ਲੱਗਦਾ ਵੀ ਸਰਕਾਰ ਚੁਣੀ ਕਿਉਂ ਜਾਂਦੀ ਹੈ ਜੀ, ਜਦੋਂ ਮਤਲਬ ਹੁਣ ਲੋਕ ਆਪਾਂ ਦੇਖ ਰਹੇ ਹਾਂ ਕਿ ਰਾਸ਼ਨ ਵੀ ਲੋਕ ਲੈ ਜਾਈ ਜਾਂਦੇ ਆ, ਮਿੱਟੀ ਵੀ ਤੁਹਾਡੇ ਵਰਗੇ ਲੈ ਕੇ ਜਾ ਰਹੇ ਆ, ਬੰਨ ਵੀ ਜਾ ਕੇ ਲੋਕ ਖੁਦ ਮਾਰ ਰਹੇ, ਪਰ ਸਰਕਾਰ ਹੈ ਕਿੱਥੇ ਹੈ?
ਬਾਈ ਜੀ, ਜਿਹੜੇ ਵੱਡੇ ਲੀਡਰ ਉਹ ਆਪਾਂ ਨੂੰ ਇਸ ਗੱਲੋਂ ਆਪਾਂ ਨੂੰ ਗੂੰਗੇ ਕਰ ਦਿੰਦੇ ਆ, ਉਹਨਾਂ ਨੂੰ ਆਪਾਂ ਨੂੰ ਬਹੁਤ ਵੱਡੇ ਵੱਡੇ ਸਾਜ਼ਬਾਜ਼ ਦਿਖਾ ਦਿੰਦੇ ਆ ਪਹਿਲਾਂ ਤਾਂ, ਉਸ ਤੋਂ ਬਾਅਦ ਫਿਰ ਆਪਾਂ ਨੂੰ ਉਸ ਤੋਂ ਬਾਅਦ ਤਾਂ ਫਿਰ ਠੂਠੇ ਫੜਾਉਣਾ ਹੁੰਦਾ ਇਹਨਾਂ ਨੇ।
ਹੂੰ ਜੀ। ਹੂੰ
ਆਹ ਹੁਣ ਨਹੀਂ ਫੜਾਇਆ ਆਪਾਂ ਨੂੰ ਇਹਨਾਂ ਨੇ, ਹੁਣ ਵੀ ਆਪਣੇ ਤੋਂ ਖੜਾ ਖੜਾ ਹੀ ਚਪੇੜੇ ਮਾਰੇ ਇਹਨਾਂ ਨੇ, ਹੋਰ ਕੀ ਕੀਤਾ ਇਹਨਾਂ ਨੇ ਆਪਾਂ ਨੂੰ ਹੁਣ ਤੇ।
ਹੂੰ ਹੂੰ
ਸੋ ਆਪਾਂ ਤਾਂ ਇਹੀ ਕਹਿੰਦੇ ਆ ਵੀ ਜਿਹਨੇ ਵੀ ਕਰਨਾ ਵੀ ਇਹੀ ਵੇਖ ਕੇ ਵੀ ਲੋਕੋ, ਇਸ ਤਾਂ ਉਹਨਾਂ ਨੂੰ ਸਾਰਿਆਂ ਲੋਕਾਂ ਨੂੰ ਇਹੀ ਅਪੀਲ ਕਰਦੇ ਆ ਵੀ ਲੋਕੋ ਸਮਝੋ,
ਇਹ ਹੜ੍ਹ ਆਏ ਨਹੀਂ ਜਾਂਦੇ, ਹੜ੍ਹ ਲਿਆਏ ਜਾਂਦੇ ਆ।
ਹਾਂ ਹੂੰ
ਹੁਣ ਤਾਂ ਸਮਝੋ, ਹੁਣ ਤਾਂ ਆਪਣੇ ਤਾਂ ਬਹੁਤ ਕੁਝ ਹੋ ਚੱਲਿਆ ਇਹ ਤੋਂ ਬਾਅਦ ਵੀ ਆ ਹੁਣ ਤਾਂ ਸਾਹਮਣੇ ਪ੍ਰਥਾਕੀ ਦਿਸੀ ਜਾਂਦਾ ਸਾਰਾ ਕੁਝ।
ਹੂੰ ਮੁੱਖ ਮੰਤਰੀ ਰੋਟੀ ਖਾ ਰਹੇ ਥੱਲੇ ਬੈਠ ਕੇ, ਦੇਖੀ ਫੋਟੋ?
ਬਹੁਤ ਸਟੰਟ ਕਰਨਗੇ ਜੀ, ਬਹੁਤ ਕਰਨਗੇ ਜੀ, ਇਕੱਲੇ ਇਹੀ ਮੁੱਖ ਮੰਤਰੀ ਸਾਰੇ ਸਟੰਟ ਕਰਨਗੇ।
ਹੂੰ ਹਾਂ, ਵੀ ਮੁੱਖ ਮੰਤਰੀ ਦਾ ਕੰਮ।
ਰੋਟੀਆਂ ਸੇਕਣਗੇ ਬਾਈ ਜੀ, ਰੋਟੀਆਂ ਸੇਕਣਗੇ।
ਹਾਂ
ਜੇ ਰੋਟੀ ਖਾਣੀ ਆ ਤਾਂ ਫਿਰ ਨਾਲ ਤੋਰਨ, ਉੱਥੇ ਰਹਿਣ ਫਿਰ ਉੱਥੇ ਘੰਟਾ।
ਹਾਂ ਮਤਲਬ ਕੰਮ ਮੁੱਖ ਮੰਤਰੀ ਰੋਟੀ ਖਾਣਾ ਕਿ ਪ੍ਰਬੰਧ ਕਰਨੇ ਹੁੰਦੇ ਆ?
ਪ੍ਰਬੰਧ ਕਰਨੇ ਹੁੰਦੇ ਆ ਵੀਰੇ, ਰੋਟੀ ਖਾਣੀ ਥੋੜ੍ਹਾ ਹੁੰਦੀ ਆ ਉਹਨਾਂ ਨੂੰ ਤਾਂ। ਰੋਟੀ ਤਾਂ ਵੀਰੇ ਸਾਰੇ ਹੀ ਖਾ ਲੈਂਦੇ ਆ, ਬਹਿ ਬਹਿ ਕੇ ਖਾ ਲੈਂਦੇ ਆ।
ਹਾਂ।
ਉਹਨਾਂ ਦਾ ਮੁੱਖ ਮੰਤਰੀ ਸਾਹਿਬ ਦਾ ਕੰਮ ਹੈਗਾ ਆਪਾਂ ਨੂੰ ਉਹਨਾਂ ਨੂੰ ਸਹੂਲਤ ਦੇਣੀ ਵੀ ਦੱਸੋ ਕਿਹੜੀ ਚੀਜ਼ ਦੀ ਲੋੜ ਆ ਸਾਨੂੰ, ਉਹ ਦੇਈਏ ਅਸੀਂ, ਨਾ ਕਿ ਆਪਾਂ ਤੋਂ ਉਹਨਾਂ ਨੇ ਮੰਗ ਰੱਖਣੀ ਆ ਵੀ ਲੋਕੋ ਤੁਸੀਂ ਲੈ ਕੇ ਆਓ, ਅਸੀਂ ਇੱਥੇ ਬੈਠੇ ਆ।
ਹੂੰ। ਜੀ। ਹਾਂ
ਸੋ ਅਸੀਂ ਤਾਂ ਇਹੀ ਕਹਿੰਦੇ ਆ ਬਾਈ ਜੀ ਵੀ ਜਿਹੜਾ ਕੰਮ ਉਹੀ ਸਰਕਾਰਾਂ ਵਾਲਾ ਕੰਮ ਆ, ਉਹ ਲੋਕ ਕਰ ਰਹੇ ਆ।
ਹਾਂ। ਕਿੰਨੇ ਟਰਾਲੇ ਲੈ ਕੇ ਆਏ ਹੋ ਮਿੱਟੀ ਦੇ ਪਿੰਡੋਂ?
ਅਸੀਂ ਬਾਈ ਜੀ 25 ਟਰਾਲੇ ਲੈ ਕੇ ਆਏ।
25 ਟਰਾਲੇ ਲੈ ਕੇ ਆਏ।
ਹਾਂਜੀ ਹਾਂਜੀ।
ਠੀਕ ਹੈ, ਤੇ ਨੌਜਵਾਨ ਕਿੰਨੇ ਲੈ ਕੇ ਆਏ ਹੋ ਨਾਲ ਕੰਮ ਕਰਨ?
ਨੌਜਵਾਨ ਘੱਟੋ ਘੱਟ ਬਾਈ ਜੀ 100 150 ਮੁੰਡਾ ਏ ਸਾਡੇ ਨਾਲ।
100 150 ਮੁੰਡਾ।
ਹਾਂਜੀ, ਜੰਗ ਮੁੰਡੇ ਆ ਸਾਰੇ।
ਹਾਂ।
ਕੁਛ ਟਰਾਲੇ ਅਸੀਂ ਮਗਰ ਆ ਰਹੇ ਆ, ਕੁਛ ਅੱਗੇ ਲੰਘ ਗਏ।
ਹੂੰ।
ਪੰਜ ਛੇ ਟਰਾਲੇ ਤਾਂ ਵਿੱਚੋਂ ਸਾਡੇ ਹੈਗੇ ਜੀ ਬੋਰੀਆਂ, ਮਤਲਬ ਗੱਟੇ ਭਰੇ ਵੇ ਆ ਸਾਡੇ।
ਮਿੱਟੀ ਦੇ ਭਰ ਕੇ ਲਿਆਏ ਹੋ?
ਹਾਂਜੀ, ਮਿੱਟੀ ਦੇ ਭਰ ਕੇ ਲੈ ਕੇ ਆਏ ਆ।
ਹੂੰ।
ਬਾਕੀ ਟਰਾਲੇ ਆ ਤੁਹਾਡੇ ਸਾਡੇ ਸਾਹਮਣੇ ਵੇਖ ਲਓ, ਵੱਡੇ ਟਰਾਲੇ ਆ ਸਾਰੇ ਹੀ ਫੁੱਲ ਮਿੱਟੀ ਦੇ ਭਰ ਕੇ ਲੈ ਕੇ ਆਏ ਆ ਬਾਈ ਜੀ ਅਸੀਂ ਭਗਤੇ ਭਾਈ ਤੋਂ।
ਹਾਂ ਹਾਂ,
ਇੱਥੋਂ ਸਾਨੂੰ ਹਰੀਕੇ ਪੱਤਨ ਤਕਰੀਬਨ ਤਕਰੀਬਨ 100 110 ਕਿਲੋਮੀਟਰ ਪੈ ਜਾਂਦਾ।
ਬਿਲਕੁਲ। ਰੋਕ ਦਿਓਗੇ ਫਿਰ ਨੱਕੇ ਬੰਨ ਦਿਓਗੇ?
ਰੋਕਦੇ ਜੀ, ਹੌਸਲੇ ਬੁਲੰਦ ਚਾਹੀਦੇ ਆ।
ਅੱਛਾ, ਇਹਨਾਂ ਦੇ ਲੀਡਰ ਬੜਾ ਸਿਖਾਉਂਦੇ ਆ ਕਿ ਮੋਹਰੀ ਐਂ ਬੰਦ ਕਰਨੀ ਐ, ਐਂ ਬੰਦ ਕਰਨੀ ਐ, ਤੁਹਾਨੂੰ ਲੋੜ ਹੈ ਸਿਖਾਉਣ ਦੀ?
ਨਹੀਂ ਜੀ, ਸਾਨੂੰ ਸਿਖਾਉਣ ਦੀ ਕੋਈ ਲੋੜ ਨਹੀਂ ਜੀ,
ਹਾਂ।
ਇਹ ਤਾਂ ਜਾਮਦੇ ਹੀ ਸਿੱਖੇ ਆ ਵੀਰੇ।
ਅਸੀਂ ਤਾਂ ਜੰਮਦੇ ਹੀ ਸਿੱਖੇ ਆ ਬਾਈ ਜੀ, ਸਿੱਖੇ ਸਿਖਾਏ ਆ, ਜੱਟਾਂ ਦੇ ਪੁੱਤ ਆ।
ਹੂੰ।
ਸਾਰੇ ਸਾਰੀ ਸਾਡੀ ਟੀਮ ਆ ਬਾਈ ਜੀ, ਭਗਤੇ ਭਾਈ ਦੀ ਟੀਮ ਆ ਜੀ।
ਜੀ, ਬਿਲਕੁਲ।
ਮੁੰਡੇ ਸਾਰੇ ਸਤਿਕਾਰ ਕਮੇਟੀ ਵਾਲੇ ਆ ਸਾਡੇ, ਉੱਥੇ ਕੋਠੇ ਭਾਈ ਆਣੇ ਆ ਭਗਤੇ ਭਾਈ ਕੇ, ਬਹੁਤ ਸਤਿਕਾਰਯੋਗ ਮੁੰਡੇ ਜੀ, ਸਾਰੇ ਮੁੰਡੇ ਪੂਰਾ ਹੰਬਲਾ ਮਾਰ ਕੇ ਕੰਮ ਕਰਦੇ ਆ, ਦਿਲੋਂ ਆਉਂਦੇ ਆ ਜੀ ਜਿਹੜੇ ਆਉਂਦੇ।
ਜੀ।
ਲੋਕੀ ਜਾ ਕੇ ਆਏ।
ਜਿਵੇਂ ਜਿਵੇਂ ਕਹਿੰਦੇ ਨੌਜਵਾਨ ਆ ਜਿਹੜੇ ਉਹ ਨਸ਼ੇੜੀ ਨੇ ਪੰਜਾਬ ਦੇ, ਜਾਂ ਇਹ ਕੰਮ ਨਹੀਂ ਕਰਦੇ, ਹੁਣ ਲੱਗਦਾ ਉਹ?
ਸਾਹਮਣੇ ਵੇਖ ਲਓ ਬਾਈ ਜੀ, ਆਹ ਸਾਹਮਣੇ ਦਿਸੀ ਜਾਂਦਾ ਨਸ਼ੇੜੀ ਤਾਂ ਇਹਨਾਂ ਨੇ ਆਪ ਦਾ ਬਣਾਇਆ ਵਾ, ਸਾਨੂੰ ਤਾਂ ਬਣਾਇਆ ਵਾ ਨਸ਼ੇੜੀ।
ਹਾਂ
ਨਸ਼ੇੜੀ ਕਿੱਥੇ ਆ ਦੱਸੋ, ਕਿਹੜਾ ਕਿਹੜਾ ਨਸ਼ੇੜੀ ਇੱਥੇ ਹੈਗੇ ਆ?
ਜੀ।
ਜਿਹੜੀ ਬੰਦਾ ਤਾਂ ਖੁਦ ਨਹੀਂ ਤੁਰ ਸਕਦਾ, ਠੀਕ ਆ ਨਾ। ਇਹ ਜੇ ਕੋਈ ਨਸ਼ਾ ਕਹਿੰਦੇ ਆ, ਕੁਛ ਵੀ ਕਹਿੰਦੇ ਆ, ਸਾਰਾ ਕੁਛ ਹੀ ਚੱਲੀ ਜਾਂਦਾ ਹੁੰਦਾ। ਪਰ ਅੱਜ ਜਿਵੇਂ ਹੁਣ ਤੁਹਾਡੇ ਸਾਹਮਣੇ ਆ, ਬੰਨ ਤੇ ਆ, ਸੇਵਾ ਕਰਦੇ ਆ, ਮੋਨੇ ਘੋਨੇ ਮੁੰਡੇ ਆ,
ਹਾਂ, ਇਹ ਮੁੰਡੇ ਸਾਡੇ।
ਹੂੰ।
ਉਹਨਾਂ ਦੇ ਅੰਦਰ ਵੀ ਦਿਲ 'ਚ ਦਰਦ ਆ, ਹਨਾ। ਇਹ ਜ਼ਰੂਰੀ ਨਹੀਂ ਹੁੰਦਾ ਵੀ ਇਕੱਲਾ ਸਾਰਾ ਏਕੇ ਦੇ ਨਾਲ ਹੀ ਆਪਾਂ ਚੱਲਾਂਗੇ ਤਾਂ ਸਾਰਾ ਕੁਝ ਹੋਊਗਾ, ਠੀਕ ਆ ਨਾ।
ਬਿਲਕੁਲ।
ਆਹ ਤੁਹਾਡੇ ਸਾਹਮਣੇ ਟਰਾਲੇ ਜਾਈ ਜਾਂਦੇ ਆ, ਕੋਈ ਲੰਗਰ ਲਈ ਜਾਂਦਾ, ਕੋਈ ਕੁਛ ਲਈ ਜਾਂਦਾ, ਇਹ ਪ੍ਰਮਾਤਮਾ ਦੀ ਮਿਹਰ ਨਾਲ ਸਾਰਾ ਕੁਝ ਹੀ ਹੋ ਜਾਣਾ।
ਬਾਕੀ ਬਾਈ ਜੀ ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿੰਦੇ ਆ ਵੀ ਤੁਸੀਂ ਵੀ ਇੰਨੀ ਆਵਾਜ਼ ਉਠਾਓ, ਮਤਲਬ ਵੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਤਾਂ ਕਹਿੰਦੇ ਆ ਵੀ ਲੋਕ ਜਾਗਰੂਕ ਹੋਣ ਇਹ ਚੀਜ਼ ਨੂੰ, ਵੀ ਵੇਖਣ ਇਹ ਚੀਜ਼ ਨੂੰ ਲੋਕ, ਵੀ ਐ ਨੀਗਾ ਵੀ ਇਹ ਵੀ ਹੈ ਨੀਗਾ ਵੀ ਇੱਕ ਅੱਧੇ ਦਿਨ ਦੀ ਖਾਤਰ ਹੀ ਆਉਣਾ, ਅਸੀਂ ਦੋ ਦਿਨਾਂ ਦੀ ਖਾਤਰ ਹੀ ਆਉਣਾਗਾ।
ਜੀ, ਬਿਲਕੁਲ।
ਪੰਜਾਬੀ ਨਾਲ ਪੰਜਾਬੀ ਵੀਰੇ ਅਸੀਂ ਭਰਾ, ਅਸੀਂ ਆਪਸ ਵਿੱਚ ਅਸੀਂ।
ਹਾਂ, ਜਦੋਂ ਮਤਲਬ ਅਸਲ ਲੋੜ ਕਹਿੰਦੇ ਤੂੰ ਬਾਅਦ ਚ ਆ, ਥੋੜੇ ਦਿਨਾਂ ਬਾਅਦ ਜਦੋਂ ਪਾਣੀ ਉਤਰ ਗਿਆ ਜ਼ਰੂਰ ਆਵਾਂਗੇ, ਉਦੋਂ ਵੀ ਪਹੁੰਚੋਗੇ।
ਜ਼ਰੂਰ ਬਾਈ ਜੀ, ਉਦੋਂ ਵੀ ਆਵਾਂਗੇ, ਉਦੋਂ ਵੀ ਆਵਾਂਗੇ। ਹੁਣ ਅਸੀਂ ਆਪਦੇ ਗੂੜ੍ਹੀਆਂ ਰਿਸ਼ਤੇਦਾਰੀਆਂ ਪਾ ਚੱਲੇ, ਉਦੋਂ ਮੁੜ ਕੇ ਫਿਰ ਨਿਭਾਵਾਂਗੇ ਵੀਰੇ, ਭਰਾਵੀਂ ਨਿਭਾਵਾਂਗੇ ਸਾਰੇ।
ਹਾਂ, ਬਿਲਕੁਲ।
ਹਾਂਜੀ, thank you.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਜੀ। ਤਾਂ ਗੱਲਬਾਤ ਕੀਤੀ ਮਿੱਟੀ ਦੀਆਂ ਟਰਾਲੀਆਂ, ਉਹਨਾਂ ਦਾ ਕਹਿਣਾ ਕਿ 100 150 ਨੌਜਵਾਨ ਜਿਹੜੇ ਲੈ ਕੇ ਜਾ ਰਹੇ ਆ, ਜੋ ਉੱਥੇ ਜਾ ਕੇ ਬੰਨ੍ਹ ਆ ਜਿਹੜਾ ਉਸ ਨੂੰ ਮਜ਼ਬੂਤ ਕਰਾਂਗੇ ਤਾਂ ਜੋ ਪਾਣੀ ਆ ਪਿੰਡਾਂ ਵਿੱਚ ਨਾ ਆ ਸਕੇ, ਤੇ ਇਸ ਤੋਂ ਬਾਅਦ ਵੀ ਕਹਿੰਦੇ ਆ ਕਿ ਲਗਾਤਾਰ ਸੇਵਾਵਾਂ ਨਿਭਾਵਾਂਗੇ। ਤਾਂ ਇਹ ਮਿੱਟੀ ਦੀ ਜਿਹੜੀ ਸੇਵਾ ਆ ਉਹ ਬੜੀ ਵੱਡੀ ਸੇਵਾ, ਕਿਉਂਕਿ ਮਿੱਟੀ ਦੇਖਣ ਨੂੰ ਤਾਂ ਇਹਨਾਂ ਦਾ ਕਿ ਮਿੱਟੀ ਲੈ ਕੇ ਚੱਲਿਆ, ਪਰ ਕੰਮ ਆ ਜਿਹੜਾ ਉੱਥੇ ਹੁਣ ਮਿੱਟੀ ਨਹੀਂ ਕਰਨਾ, ਮਿੱਟੀ ਦੇ ਗੱਟੇ ਭਰ ਕੇ ਲੈ ਕੇ ਚੱਲੇ ਆ, ਜਿਸ ਨਾਲ ਕਿ ਬੰਨ ਮਜ਼ਬੂਤ ਹੋਣਗੇ ਤੇ ਹੋਰ ਪਿੰਡ ਬਚਣਗੇ।